मेरी सारी ओ, संगत ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਬੱਚੇ ਦਾ ਇਲਾਜ ਕਰੋੜ ਦੇ ਕਰੀਬ ਹੋਣਾ ਹੈ ਜੀ 1 ਕਰੋੜ ਮਾਪੇ ਵਾਸਤੇ ਬਹੁਤ ਔਖਾ ਹੈ ਜੀ ਜਿੰਨੀ ਕੁ ਪੂੰਜੀ ਸੀ ਉਹ ਪਹਿਲਾਂ ਹੀ ਲਾ ਚੁੱਕੇ ਨੇ ਸੰਗਤ ਨੂੰ ਇਹ ਅਰਦਾਸ ਹੈ ਬੇਨਤੀ ਹੈ ਕਿ ਜਿੰਨਾ ਵੀ ਹੋ ਸਕਦਾ ਹੈ 100 200 400 500 ਵੱਧ ਤੋਂ ਵੱਧ ਘੱਟ ਤੋਂ ਘੱਟ ਸਹਿਯੋਗ ਦਿਓ ਤਾਂ ਕਿ ਇਸ ਬੱਚੇ ਦਾ ਇਲਾਜ ਕਰਵਾਇਆ ਜਾ ਸਕੇ ਜੀ ਇੱਕ ਮੈਡਮ ਨੇ ਪਹਿਲਾਂ ਸਭ ਪਾਰ ਦੀ ਗੱਲ ਕੀਤੀ ਹੈ ਉਹ ਤੁਸੀਂ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਜੋ ਪੈਰਾ ਸਾਬ ਕੱਟਣ ਨਾਲ ਜੇ ਬੱਚੇ ਦਾ ਦੁੱਖ ਨਿਕਲਦਾ ਹੈ ਤਾਂ ਸਾਰੇ ਨਗਰ ਨੇ ਰਲ ਕੇ ਕੱਟਣਗੇ ਜੀ ਅਸੀਂ ਤੇ ਇਹ ਕਹਿਣਾ ਚਾਹੁੰਦੇ ਆਂ ਵੀ ਇਹਨਾਂ ਦੇ ਮਾਂ ਪਿਓ ਨਾਲ ਮਤਲਬ ਕਿ ਸੰਯੋਗ ਦਿੱਤਾ ਜਾਵੇ ਇਸ ਬੱਚੇ ਦਾ ਇਲਾਜ ਹੋ ਜਾਵੇ ਜਿੰਨੀ ਵੀ ਜਲਦੀ ਹੋ ਸਕਦਾ ਓਨੀ ਜਲਦੀ ਇਹਦਾ ਇਲਾਜ ਹੋ ਜਾਵੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਦਵਾਈ ਨਾਲੋਂ ਦਵਾ ਵੀ ਵੱਡੀ ਹੁੰਦੀ ਏ ਤੇ ਅਸੀਂ ਇਹ ਦੁਆ ਕਰਦੇ ਆਂ ਸਾਰੀਆਂ ਬੀਬੀਆਂ ਅਸੀਂ ਇਹ ਦੁਆ ਕਰਦੇ ਆਂ ਕਿ ਕਿ ਪੈਰੇ ਸਾਬ ਤੇ ਪੰਜ ਚ ਪੈਰੇ ਇਹਦੇ ਨਾਲ ਤੇ ਮੈਂ ਕਟਾਂਗੀ ਤੇ ਸੁਖਮਨੀ ਸਾਹਿਬ ਦਾ ਪਾਠ ਇੱਕ ਜ਼ਰੂਰ ਅਸੀਂ ਕਰਵਾਵਾਂਗੇ ਸੰਗਤ ਦੇ ਤੌਰ ਤੇ ਤੇ ਬਾਕੀ ਜਿੰਨੀ ਵੀ ਸੰਗਤ ਦੀ ਸੇਵਾ ਹੋ ਸਕਦੀ ਹੈ ਸੰਗਤ ਸੇਵਾ ਕਰੇ ਸੰਯੋਗ ਦੇਵੇ ਕਿ ਉਹ ਇਸ ਬੱਚਾ ਇਸ ਮਕਾਮ ਤੱਕ ਪਹੁੰਚੇ ਜਵਾਨੀਆਂ ਜਵਾਨੀ ਮਾਣੇ ਤੇ ਤੰਦਰੁਸਤ ਹੋ ਕੇ ਆਪਦੇ ਮਾਪਿਓ ਦੇ ਵਿੱਚ ਆਵੇ ਜਦੋਂ ਡਾਕਟਰ ਸਾਹਿਬ ਕੋਲ ਗਏ ਸੀ ਤਾਂ ਇਸ ਬੱਚੇ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਇੰਦੀ ਮਾਤਾ ਨੂੰ ਕਿਹਾ ਵੀ ਇਸ ਦਾ ਜੂੜਾ ਕਟਾ ਦਿਓ ਇਹ ਸਿੱਖੀ ਨਾਲ ਰਿਲੇਟਡ ਹੈ ਮਾਂ ਨੇ ਕਿਹਾ ਮੈਂ ਆਪਣੇ ਬੱਚੇ ਦਾ ਜੂੜਾ ਨਹੀਂ ਕਟਾਣਾ ਕਿਉਂਕਿ ਇਹ ਸਿੱਖੀ ਵਿੱਚ ਹੀ ਪੈਦਾ ਹੋਇਆ ਹੈ ਸਿੱਖ ਨੂੰ ਹੀ ਮੰਨ ਲੋ ਬਲੌਗ ਕਰਦਾ ਪਰ ਵੇਖੋ ਉਸ ਮਾਂ ਪੇ ਉਹਦਾ ਧਰ ਜਿਗਰਾ ਜਿਨ੍ਹਾਂ ਨੇ ਇਸ ਬੱਚੇ ਦੇ ਅੱਜ ਤੱਕ ਵੀ ਸਿੱਖ ਨੂੰ ਕਾਇਮ ਰੱਖਿਆ ਔਰ ਜਿੰਨੀਆਂ ਸਿੱਖ ਜਥੇਬੰਦੀਆਂ ਸਾਰੀਆਂ ਨੂੰ ਮੈਂ ਅਪੀਲ ਕਰਦਾ ਸਮਾਜ ਸੇਵੀ ਨੂੰ ਮੈਂ ਸਾਰਿਆਂ ਨੂੰ ਅਪੀਲ ਕਰਦਾ ਔਰ ਜਿੰਨੇ ਵੀ ਮੁਕਤਾ ਦੀ ਸੇਵਾ ਵਾਸਤੇ ਜੁੜਿਆ ਜਿਹੜੀ ਕਿ ਇਸ ਸੇਵਾ ਕਰ ਰਹੇ ਨੇ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਨੇ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਇਸ ਬੱਚੇ ਦਾ ਵੱਧ ਚੜ ਕੇ ਯੋਗਦਾਨ ਪਾਓ ਔਰ ਜਿੰਨੀ ਵੀ ਕਿਸੇ ਕੋਲ ਸੇਵਾ ਹੋ ਸਕਦੀ ਹੈ ਬੱਚੇ ਦਾ ਜਰੂਰ ਹੱਥ ਫੜ ਕੇ ਇਸ ਬੱਚੇ ਨੂੰ ਪਰਮਾਤਮਾ ਅਗੇ ਦੁਆ ਕਰੀ ਕਿ ਉਸ ਨੂੰ ਤੰਦਰੁਸਤੀ ਬਖਸ਼ੇ ਔਰ ਨਾਲ ਇੱਕ ਹੋਰ ਛੋਟੀ ਜਿਹੀ ਬੇਨਤੀ ਹੈ ਮੈਂ ਕੱਲ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਆਪਾਂ ਜਿੰਨੀ ਉਹ ਅੱਜ ਤੱਕ ਵੀਡੀਓ ਪਾਉਂਦੇ ਆ ਤਾਂ ਉਹਦੇ ਤਾਂ ਸਾਨੂੰ ਕਈ ਵਾਰੀ ਸ਼ੱਕ ਹੁੰਦਾ ਵੀ ਸ਼ਾਇਦ ਇਹ ਵੀਡੀਓ ਫੇਕ ਹੈ ਪਰ ਸਾਡਾ ਪਿੰਡ ਚੱਕ ਮਹੰਤਾਂ ਵਾਲਾ ਬੂੰਗੀ ਹੈ ਇਹ ਜਿਹੜੇ ਸਾਡੇ ਦੋਨੇ ਮੋਬਾਈਲ ਨੰਬਰ ਉੱਤੇ ਮੈਂਸ਼ਨ ਕੀਤੇ ਜਾਣੇ ਨੇ ਬੇਸ਼ੱਕ ਤੁਸੀਂ ਉਸ ਫੋਨ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਪਿੰਡ ਵਿੱਚ ਆਣ ਕੇ ਬੱਚੇ ਨੂੰ ਲਾਈਵ ਵੇਖ ਸਕਦੇ ਹੋ ਉਸ ਮਾਤਾ ਪਿਤਾ ਨੂੰ ਮਿਲ ਸਕਦੇ ਹੋ ਜਿਨ੍ਹਾਂ ਦਾ ਇਹ ਬੱਚਾ ਹੈ ਸੋ ਸਾਰੇ ਸੰਗਤ ਅੱਗੇ ਮੇਰੀ ਅਪੀਲ ਹੈ ਇਸ ਬੱਚੇ ਦਾ ਵੱਧ ਚੜ ਕੇ ਸਹਿਯੋਗ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਪੋਂ ਕਿੰਨਾ ਖਰਚਾ ਕਰਦਾ ਤੇ ਅੱਗੇ ਕਿੰਨਾ ਖਰਚਾ ਆਉਣਾ ਤੇ ਕਿਹੜੇ ਸ਼ਹਿਰ ਤੇ ਨਵਾਂ ਬਿਲਕੁਲ ਜੀ ਪਹਿਲੇ ਤਕਰੀਬਨ ਇਹਨਾਂ ਨੇ ਅੱਜ ਤੱਕ ਜੋ ਆਦੀ ਪੂੰਜੀ ਇਕੱਠੀ ਕੀਤੀ ਤਕਰੀਬਨ ਲਗਭਗ 1 ਕਰੋੜ ਰੁਪਏ ਤੋਂ ਵੱਧ ਪੈਸਾ ਖਰਚ ਕੀਤਾ ਹੈ ਹੁਣ ਅਮਰੀਕਾ ਤੋਂ ਜਿਹੜਾ ਇਲਾਜ ਹੋਣਾ ਉਹਦੇ ਵਾਸਤੇ 60 ਤੋਂ 70 ਲੱਖ ਰੁਪਏ ਦਾ ਖਰਚਾ ਹੈ ਜੀ ਜਿਹੜੀ ਕਿ ਬਾਏ 에ਰਡੋਜ਼ ਆਉਣੀ ਹੈ ਔਰ ਚੰਡੀਗੜ੍ਹ ਦੇ ਵਿੱਚ ਇਹਨੂੰ ਉੱਥੇ ਦਾਖਲ ਕੀਤਾ ਜਾਣਾ ਉੱਥੇ ਹੀ ਇਹਨੂੰ ਰੱਖ ਕੇ ਮੈਡੀਸਨ ਦਿੱਤੀ ਜਾਣੀ ਹੈ ਔਰ ਇਸ ਖਰਚੇ ਵਾਸਤੇ ਇਸ ਮਾਪੇ ਕੋਲ ਇੰਨੇ ਪੈਸੇ ਨਹੀਂ ਜਿਹੜਾ ਕਿ ਆਪਣੇ ਬੱਚੇ ਦਾ ਇਲਾਜ ਕਰਾ ਸਕਣ ਔਰ ਸਾਰੇ ਫਿਰ ਤੋਂ ਮੈਂ ਅਪੀਲ ਕਰਦਾ ਵੀ ਜਿੰਨੀ ਵੀ ਸੇਵਾ ਹੋ ਸਕਦੀ ਹੈ ਵੱਧ ਚੜ ਕੇ ਸੇਵਾ ਕਰੋ। ਏਰੀਆ ਦਾ ਨਾਮ ਦੱਸੋ ਕਿਹੜਾ ਸ਼ਹਿਰ ਹੈ ਕਿਹੜਾ ਜ਼ਿਲ੍ਹਾ ਹੈ ਕਿਹੜਾ ਹੈ। ਇਹ ਏਰੀਆ ਜੀ ਬਲਾਕ ਗੁਰੂ ਅਰਸੇ ਹੈ ਡਿਸਟ੍ਰਿਕਟ ਫਿਰੋਜ਼ਪੁਰ ਹੈ ਉਸ ਦੇ ਇੱਕ ਛੋਟਾ ਜਿਹਾ ਪਿੰਡ ਹੈ ਪਿੰਡ ਚੱਕ ਬਹੰਤਾ ਵਾਲਾ ਜਿਸ ਨੂੰ ਬੁੰਗੀ ਦੇ ਨਾਮ ਤੇ ਜਾਣਿਆ ਜਾਂਦਾ ਹੈ। ਜੋ ਮੇਰੇ ਬੇਟੇ ਨੂੰ ਅੱਤੀ ਅੱਜ ਤੋਂ ਬੇਟਾ ਮੇਰਾ 30 ਸਾਲ ਦਾ ਹੋ ਗਿਆ ਜੀ। 2005 ਤੋਂ ਇਹਨੂੰ ਮਤਲਬ ਸਾਨੂੰ ਪਤਾ ਚੱਲ ਗਿਆ ਸੀ 6th ਕਲਾਸ ਚ ਪੜਦਾ ਸੀ। ਮਤਲਬ ਉਸ ਤੋਂ ਬਾਅਦ ਅਸੀਂ ਬਹੁਤ ਹੀ ਜ਼ਿਆਦਾ ਵੀ ਮਤਲਬ ਇਹਦੇ ਤੇ ਪੈਸਾ ਖਰਚ ਕਰ ਚੁੱਕੇ ਆ ਕੋਈ ਇਸ ਦਾ ਮਤਲਬ ਡਾਕਟਰਾਂ ਦੀ ਹੋਣ ਮੀਟਿੰਗ ਹੋਈ ਹੈ ਮਤਲਬ ਇਹਦਾ ਅਮਰੀਕਾ ਚ ਇਲਾਜ ਹੈਗਾ ਏ ਤੇ ਸਾਨੂੰ ਸੰਗਤ ਦੀ ਅੱਗੇ ਬੇਨਤੀ ਹੈ ਸਾਡੀ ਦੇਸ਼ ਆਪਦੇਸ਼ ਅਚ ਬੇਨਤੀ ਹੈ ਮੇਰੇ ਬੱਚੇ ਦਾ ਇਲਾਜ ਵਾਸਤੇ ਮਤਲਬ ਸਾਡੀ ਸਹਾਇਤਾ ਕੀਤੀ ਜਾਵੇ ਮੇਰਾ ਬੱਚਾ ਵੀ ਸਾਰੇ ਬੱਚਿਆਂ ਦੇ ਵਿੱਚ ਤੁਰੇ ਤੇ ਸਾਰਿਆਂ ਨਾਲ ਖੇਡੇ ਹੱਸੇ ਡਾਕਟਰਾਂ ਨੇ ਇਹ ਕਿਹਾ 60% ਤੋਂ ਉੱਪਰ ਇਹਨੂੰ ਫਰਕ ਪਵੇਗਾ ਤੇ ਬਾਕੀ ਪਰਮਾਤਮਾ ਅਗੇ ਅਰਦਾਸ ਹੈ ਜੀ ਹੋ ਜਾਵੇ ਤਾਂ ਇਹ 90% ਵੀ ਠੀਕ ਹੋ ਸਕਦਾ ਹੈ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਬੱਚੇ ਵਾਸਤੇ ਵੀ ਮਤਲਬ ਸਾਡੀ ਮਦਦ ਕੀਤੀ ਜਾਵੇ ਸਾਡੀ ਸਹਾਇਤਾ ਕੀਤੀ ਜਾਵੇ ਮੇਰਾ ਬੱਚਾ ਸਾਰਾਂ ਦੇ ਵਿੱਚ ਖੇਡੇ ਹੱਸੇ ਅਜਾ ਬੇਡ ਰੰਜੀ ਬਿਮਾਰੀ ਕੀ ਟਕਸ਼ਾ ਜੀ ਜੀ ਇਹ ਦਾ 18 ਸਾਲ ਪਹਿਲਾਂ ਅਸੀਂ ਲਾਇ ਕਰਾ ਰਹੇ ਹਾਂ ਦਾ ਜੀ ਸਾਡਾ ਕੰਮ ਸਕਾਵੇਂ ਤੇ 1 ਕਰੋੜ ਰੁਪਏ ਖਰਚ ਹੋ ਚੁੱਕਾ ਹੈ ਜੀ ਤੋਂ ਨੇ ਇਸ ਤੋਂ ਬਾਅਦ ਇਹਦਾ ਲਾਇ ਬਣਾਈ ਅਮਰੀਕਾ ਜੀ ਜਿਹਦਾ ਘਰ ਕੋ ਖਦਾ 80 ਲੱਖ ਤੋਂ ਉੱਤੇ ਹੈਗਾ ਜੀ ਜੋ ਅਸੀਂ ਦਾ ਜੋ ਲਾਕੇ ਸਾਸ ਸੰਜਪ ਵਿਦੇਸ਼ੇ ਵਿੱਚ ਸੰਗਤ ਉਹਨਾਂ ਸਬਜੋਜ ਆਉਣਿਆਂ ਕਿ ਸਾਡੀ ਮਦਦ ਕੀਤੀ ਜਾਵੇ ਤੇ ਸਾਡੇ ਵੀ ਬੇੜੇ ਲਾਜ ਹੋ ਸਕੇ ਇਹ ਉਹਦੇ ਬੇਟੇ ਵੀ ਉਮਰ ਕਿੰਨੀ ਹੈ ਉਹ ਰੋਈ ਜੀ ਪੜਿਆ ਜੇ ਕੀ ਕਰਦਾ ਸੀ ਜਦੋਂ ਤੇਮਾਰੀ ਕੋਲੋਂ ਤੋਂ ਇਹ ਇਹ 6th ਕਲਾਸ ਪੜਨਾ ਸੀ ਜਿਹੜੇ ਚੇਨੀਦੂਆਤ ਪੜ੍ਹਦੇ ਹਾਂ ਹਾਂਜੀ ਹਾਂਜੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਸੀ ਸੰਗਤਾਂ ਨੂੰ ਜਾਨਾ ਵੀ ਅਸੀਂ ਲਾਜ ਕਰਾ ਕੇ ਥੱਕ ਚੁੱਕੇ ਆ ਜੀ ਸਾਡੇ ਕੋਲ ਹੋਰ ਮਜਾਸ਼ ਨਹੀਂ ਗਈ ਤੇ ਜਿੰਨੀ ਸਾਡੇ ਬਾਤਾਂ ਦਾ ਮਜ਼ਾਦ ਕੀਤੀ ਜਾਵੇ ਕੋਸਰ ਜੇ ਵੱਧ ਅੰਦਾਜ਼ ਸਾਡੀ ਕੀਤੀ ਜਾਵੇ ਸਾਡਾ ਪਿੰਡ ਚੱਕ ਮਨਤੋਂ ਵਾਲਾ ਜੀ ਹਾਂਜੀ ਸਾਡਾ ਨਗਰ ਜੋ ਜਿਵੇਂ ਰਾਏਕਮਨ ਦੇ ਸਾਰੇ ਨਗਰ ਨੂੰ ਦੱਸਿਆ ਕਿ ਇਹ ਬੱਚਾ ਮੇਰੇ ਸੰਬੰਧਾਂ ਵਿੱਚ ਪੰਜਵੀਂ ਛੇਵੀਂ ਚ ਮੇਰੇ ਬੇਟੇ ਨਾਲ ਹੀ ਪੜਦਾ ਸੀ ਉਹ ਅੱਜ ਪੜ ਲਿਖ ਕੇ ਜਈ ਬਣ ਗਿਆ ਤੇ ਇਹ ਨੂੰ ਬਿਮਾਰੀ ਐਸੀ ਲੱਗੀ ਜਿਹਦਾ ਅਜ ਤੱਕ ਕਿਸੇ ਡਾਕਟਰ ਨੇ ਇਲਾਜ ਨਹੀਂ ਦੱਸਿਆ ਬੜਾ ਇਲਾਜ ਕਰਾਇਆ ਨਾ ਕਿਸ ਤਰ੍ਹਾਂ ਜੋ ਚੱਲਦਾ ਰਿਹਾ ਮੇਰੇ ਸਾਹ ਨਾਲ ਕਰੋੜ ਦੇ ਤਕਰੀਬੇ ਪਹੁੰਚ ਗਏ ਉਹਨੇ ਇਹ ਨਾ ਲਾ ਲਿਆ ਹੁਣ ਨਾ ਉਹ ਤੇ ਇੱਥੇ ਆ ਕੇ ਪੈਸਾ ਇਕੱਠਾ ਲੱਗਣਾ ਬਾਹਰ ਬਾਹਰਲੀ ਕੰਟਰੀ ਤੋਂ ਨਾ ਇਲਾਜ